ਬੇਸਿਕਲੀ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਜਲੰਧਰ ਦਾ ਜੀ।
ਇਦਾਂ ਨਹੀਂ ਹੋ ਸਕਦਾ ਕਿ ਤੁਸੀਂ ਟਿਕ ਕੇ ਆਪਣੇ ਹਲਕੇ ਦੇ ਜਿਹੜੇ ਲੋਕ ਆ ਉਹਨਾਂ ਦੀ ਆਵਾਜ਼ ਬੁਲੰਦ ਕਰੋ, ਕਿਉਂਕਿ ਹੁਣ ਤੁਹਾਡੀ ਆਵਾਜ਼ ਕਿਤੇ ਨਾ ਕਿਤੇ ਸੁਣੀ ਜਾਂਦੀ ਹੈ। ਤੁਸੀਂ ਜਿੱਥੇ ਇਲੈਕਸ਼ਨ ਹੁੰਦਾ ਉੱਥੇ ਹੀ ਪਹੁੰਚ ਜਾਂਦੇ ਆ।
ਦੇਖੋ, ਮੈਂ ਇੱਕ ਰੈਪ ਲਿਖਿਆ ਵਾ ਜੀ। ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਦੇ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦਲ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਫੋਨ ਤੁਹਾਡਾ ਫੋਨ, ਤੇ ਤੁਹਾਡਾ ਏਰੀਆ ਬਣ ਗਿਆ ਕਰ। ਰਮਨ ਅਰੋੜਾ ਜਿਹੜਾ ਉੱਥੇ ਜਲੰਧਰ ਸ਼ਹਿਰ 'ਚ ਫੜਿਆ ਗਿਆ, 1500 ਕਰੋੜ ਦਾ, 1500 ਕਰੋੜ ਜੇ ਉਹੀ ਗਰੀਬਾਂ 'ਚ ਵੰਡਿਆ ਤਾਂ ਗਰੀਬ ਨੇ ਅਮੀਰ ਬਣ ਜਾਣਾ ਸੀ।
ਜੀ। ਅੱਛਾ, ਕੀ ਲੱਗਦਾ ਰਮਨ ਅਰੋੜਾ ਨੇ ਹਿੱਸਾ ਨਹੀਂ ਦਿੱਤਾ?
ਨਹੀਂ, ਹਿੱਸਾ ਦੇਵੇ ਜਾਂ ਨਾ ਦੇਵੇ, ਇਹ ਜੇ ਲੀਡਰਾਂ ਦੀ ਇਦਾਂ ਦੀ ਸਿਸਟਮ ਹੈ ਇਹਨਾਂ ਦਾ, ਤੇ ਫਿਰ ਆਪਾਂ ਲੀਡਰਾਂ ਨੂੰ ਵੋਟ ਕਿਉਂ ਪਾਉਂਦੇ ਹਾਂ? ਮੈਂ ਕਹਿੰਦਾ ਛੱਡੋ ਮੇਰੀ ਗੱਲ ਛੱਡੋ, ਸਾਰੇ ਲੋਕਾਂ ਨੂੰ ਖੜਾ ਹੋਣਾ ਚਾਹੀਦਾ। ਜੇ ਇੱਕ ਬੰਦਾ ਖੜਾ ਹੁੰਦਾ 100 ਬਰਾਬਰ ਉਹਦਾ ਹੋਣਾ ਚਾਹੀਦਾ, ਤਾਂ ਕਿ ਉਹਨੂੰ ਇੰਨੀਆਂ ਮੁਸ਼ਕਲਾਂ ਨਾਲ ਜਿੱਤਣਾ ਪਵੇ।
ਤੁਸੀਂ ਹੁਣ ਇੱਕ ਗੱਲ ਵੀ ਕਰ ਰਹੇ ਸੀ ਕਿ ਜੇ ਕੁਰਸੀ ਜਿੱਤ ਨਹੀਂ ਸਕਦਾ ਹਾਲਾਤ।
ਜੀ ਜੀ ਜੀ, ਮੈਂ ਇਹ ਗੱਲ ਕਹਿੰਦਾ, ਬਾਬੂ ਕਾਂਸ਼ੀ ਰਾਮ ਜੀ ਨੇ ਗੱਲ ਕੀਤੀ ਸੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਆਵਾਜ਼ ਲੈ ਕੇ ਕਿ ਜੇ ਸਾਨੂੰ ਕੁਰਸੀ ਨਹੀਂ ਮਿਲਦੀ, ਉਹਨੂੰ ਹਿਲਾਉਣ ਦਾ ਤਾਂ ਦਮ ਰੱਖੋ, ਵੀ ਲੀਡਰ ਰਵੇ।
ਚਲੋ ਚਲੋ, ਹੁਣ ਨਵਾਂ ਸ਼ਹਿਰ ਤੋਂ ਕਦੋਂ ਖੜੋਗੇ
ਨਵਾਂ ਸ਼ਹਿਰ ਜੇ ਮੌਕਾ ਦੇਵੇਗਾ ਤੇ ਮੈਂ ਤਾਂ ਉਡੀਕ 'ਚ ਹਾਂ,
ਵੀ ਇਹ ਵੀ ਸੀਟ ਖਾਲੀ ਹੋਵੇ?
ਕੋਈ ਸੀਟ ਖਾਲੀ ਹੋ। ਮੇਰੀ ਅੱਖ ਹੁਣ ਨਵੇਂ ਸ਼ਹਿਰ ਦੇ ਉੱਤੇ ਆ। ਤੇ ਵਾਰੀ
ਅੱਛਾ, ਤੁਸੀਂ ਭਗਵੰਤ ਮਾਨ ਜੀ ਦੀ ਗੱਲ ਕੀਤੀ ਆ, ਜੇ ਹੁਣ ਉਹੀ ਕਿਤੇ ਆ ਕੇ ਕਹਿੰਦੇ ਕਿ ਨੀਟੂ ਯਾਰ ਸਾਡੇ ਨਾਲ ਰਲ ਜਾ, ਤੈਨੂੰ
ਜੀ ਦੇਖੋ, ਇਹ ਗੱਲ ਗਲਤ ਆ। ਮੇਰੀ ਵੋਟੀ ਨੇ 4 ਵਾਰੀ ਖਾਤਾ ਖੁਲਾਇਆ, ਉਹਨੂੰ 1000 ਰੁਪਏ ਇੱਕ ਵਾਰੀ ਵੀ ਨਹੀਂ ਆਇਆ।
ਭਰੋਸਾ ਨਹੀਂ ਤੁਹਾਨੂੰ ਉਹਦਾ?
ਉਹ ਫਿਰ ਜਾਂ ਫਿਰ 4000 ਪਾਉਣ, ਫਿਰ ਤਾਂ ਬੰਦਾ ਸਾਰਿਆਂ ਦੇ ਪਾਉਣ ਜਿੰਨੇ ਖਾਤੇ ਹੈਗੇ।
ਉਹ ਤਾਂ ਹੀ ਕਹਿੰਦੇ ਨਾ ਕਿ ਸਿਆਣੇ ਕਹਿੰਦੇ ਘਰ 'ਚ ਝਾੜੂ ਖੜਾ ਨਹੀਂ ਕਰੀਦਾ। ਤੁਸੀਂ 3 ਸਾਲ ਤੋਂ ਖੜਾ ਕੀਤਾ, ਕਲੇਸ਼ ਤਾਂ ਹੀ ਪੈਂਦਾ।
ਕਲੇਸ਼ ਤੇ ਮੈਂ ਕਹਿੰਦਾ ਵੀ ਦੇਖੋ, ਕੋਈ ਵੀ ਸਰਕਾਰ ਨਹੀਂ ਚੰਗੀ।
ਨੀਟੂ ਸ਼ਟਰਾਂ ਵਾਲੇ ਨੂੰ ਕਦੀ ਕਿਸੇ ਲੀਡਰ ਨੇ ਧਮਕਾਉਣ ਦੀ, ਡਰਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਧਮਕੀਆਂ ਰੋਜ਼ ਆਉਂਦੀਆਂ ਤੇ ਅਸੀਂ ਨਹੀਂ, ਅਸੀਂ ਧਮਕੀਆਂ ਤੋਂ ਡਰਦੇ ਨਹੀਂ, ਪਰ ਰੋਜ਼ ਧਮਕੀਆਂ ਆਉਂਦੀਆਂ।
ਗੋਲਡੀ ਬਰਾੜ ਦੀ ਤਾਂ ਨਹੀਂ ਆਈ?
ਸਰਕਾਰਾਂ ਨੂੰ ਇੱਕ ਗੱਲ ਕਹਿੰਦੇ ਹਾਂ ਵੀ ਅਸੀਂ ਤਾਂ ਸੁੱਤੇ ਪਏ ਲੋਕਾਂ ਨੂੰ ਜਗਾਉਂਦੇ ਹਾਂ, ਭਾਵੇਂ 100 ਵਾਰੀ ਹਾਰ ਜਾਈਏ, ਜਾਂ ਤੇ ਲੱਗੇ ਰਹਿਣਾ।
ਗਿਆ ਲੋਕੀ ਗੁੱਸੇ 'ਚ ਕਹਿੰਦੇ ਜਾ ਤੈਨੂੰ ਵੋਟ ਨਹੀਂ ਪਾਣੀ, ਨੀਟੂ ਸ਼ਟਰ ਵਾਲੇ ਨੂੰ ਪਾ ਦੇਣੀ, ਤੈਨੂੰ ਨਹੀਂ ਪਾਉਣੀ।
ਸਹੀ ਗੱਲ ਹੈ, ਚਾਹੀਦਾ ਇੱਦਾਂ ਇਹਨਾਂ ਲੋਕਾਂ ਨਾਲ ਜੇ ਇੱਦਾਂ ਇੱਕ ਦੇਖੋ, ਮੈਂ ਨਹੀਂ ਕਹਿੰਦਾ ਮੈਂ ਕੁਛ ਕਰੂੰਗਾ, ਹੋ ਸਕਦਾ ਕਿ ਮੈਂ ਵੀ ਨਿਕੰਮਾ ਨਿਕਲਾਂ, ਪਰ ਜਿਹੜੀਆਂ ਸਰਕਾਰਾਂ ਨਾ, ਵੱਡੀਆਂ ਸਰਕਾਰਾਂ ਜਿਵੇਂ ਕਿ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ, ਉਹਨਾਂ ਨੇ ਵੀ ਹਿੱਲ ਜਾਣਾ, ਯਾਰ ਇਹ ਕੀ ਬਣ ਗਿਆ, ਇੱਥੇ ਸੋਚਿਆ ਕਿ ਇੱਥੇ ਤੇ ਬਣ ਕੀ ਗਿਆ, ਸੋਚਿਆ ਸੀਗਾ ਕਿ ਚਾਰਾਂ 'ਚ ਕੋਈ ਜਿੱਤ ਜੂਗਾ, ਇਹ ਨੀਟੂ ਸ਼ਟਰਾਂ ਲੱਗਦਾ ਜਿੱਤ ਗਿਆ।
ਬਾਹਰ
ਜੇ ਮੇਰਾ ਕੰਮ ਕੋਈ ਰੁਕਿਆ, ਮੈਂ ਵੈਸਟ ਨੂੰ ਅਮਰੀਕਾ ਵਰਗਾ ਬਣਾਉਣਾ ਚਾਹੁੰਦਾ, ਮੇਰਾ ਸੁਪਨਾ ਦੇਸ਼ ਦਾ।
ਮਤਲਬ ਆਪਾਂ ਇਹ ਗੱਲ ਸਮਝੀਏ, ਤੁਸੀਂ ਇਹ ਗੱਲ ਡਿਕਲੇਅਰ ਕਰਤੀ, 23 ਨੂੰ ਤੁਸੀਂ ਜਿੱਤ ਰਹੇ ਆ।
ਮੈਂ ਕਹਿੰਦਾ ਕਿ ਮੈਂ 100 ਤੋਂ 100% ਜਿੱਤਾਂ। ਕੋਈ 2 ਸੀਟਾਂ ਖਾਲੀ ਕਰੀ ਮੇਰੇ ਵੀਰ, ਮੈਂ ਬੜਾ ਪਰੇਸ਼ਾਨ ਆ। ਵੈਸੇ ਇੱਕ ਤਾਂ ਜਲੰਧਰ 'ਚ ਖਾਲੀ ਹੋਣ ਵਾਲੀ ਹੈ, ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਆ ਉਹਦਾ। ਜਿੰਨੀ ਬੇਸਬਰੀ ਮੈਨੂੰ ਆ, ਸ਼ਾਇਦ ਮੇਰੇ ਤੋਂ ਵੱਧ ਲੋਕਾਂ ਨੂੰ।
ਅੱਛਾ, ਅੱਜ ਤੁਸੀਂ ਉਹ WWE ਦੇ ਜਿਹੜੇ ਰਿੰਗ ਵਿੱਚ ਅੰਦਰ ਰੈਫਰੀ ਹੁੰਦਾ, ਉਹ ਟੀ-ਸ਼ਰਟ ਪਾ ਕੇ ਆਏ।
ਭਾਜੀ, ਇਹ ਨਾ ਖਲੀ ਨੇ ਜਿੰਨੇ ਮੈਨੂੰ ਬੰਦੇ ਨੇ ਬਾਂਹ ਤੋੜੀ ਸੀ, ਮੈਂ ਉਹਦੀ ਚੱਕ ਲਿਆ ਸੀ।
ਉਹੀ ਹੈ।
ਆ ਦੇਖੋ, ਬਿਲਕੁਲ ਸਹੀ ਪਹਿਚਾਨ।
ਮੈਂ ਸਹੀ ਪਹਿਚਾਨਿਆ?
ਐਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ।
ਕਿ ਕੁਰਸੀ ਪਿੱਛੇ ਕੀ ਕੀ ਕਰ ਗਿਆ, ਸੱਚ ਝੂਠ ਦਾ ਫਰਕ ਹੀ ਮਰ ਗਿਆ। ਕੁਰਸੀ ਪਿੱਛੇ ਦੋਸਤੀ ਧਰਮ ਇਮਾਨ, ਕੁਰਸੀ ਪਿੱਛੇ ਲੀਡਰ ਸਭ ਕੁਝ ਕਰੀ ਜਾਂਦੇ ਨੇ ਨਿਲਾਮ। ਕੁਰਸੀ ਪਿੱਛੇ ਲੀਡਰ ਸਭ ਕੁਝ ਕਰੀ ਜਾਂਦੇ ਨੇ ਨਿਲਾਮ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕੁਰਸੀ ਦੀ ਗੱਲ ਕੀਤੀ ਹੈ, ਕੁਰਸੀ ਤੇ ਅਸੀਂ ਬੈਠੇ ਤਾਂ ਹੋਏ ਹਾਂ, ਪਰ ਬਿਲਕੁਲ ਮੇਰੇ ਨਾਲ ਇੱਕ ਅਜਿਹਾ ਸ਼ਖਸ ਹੈ ਜਿਸ ਨੇ ਪਿਛਲੇ 3-4 ਸਾਲਾਂ ਤੋਂ ਇੱਕ ਜ਼ਿੱਦ ਫੜੀ ਹੋਈ ਹੈ ਕਿ ਮੈਂ ਕੁਰਸੀ ਤੇ ਬਹਿਣਾ ਹੀ ਬਹਿਣਾ। ਪਰ ਜਿਹੜੇ ਕੁਰਸੀ ਤੇ ਪਹਿਲੇ ਹੀ ਬੈਠੇ ਆ, ਜਿਨ੍ਹਾਂ ਨੂੰ ਕੁਰਸੀ ਦੇ ਕੀੜੇ ਪਹਿਲੇ ਹੀ ਲੜੇ ਹੋਏ ਆ, ਉਹ ਕੁਰਸੀ ਛੱਡਣ ਦਾ ਨਾਮ ਨਹੀਂ ਲੈ ਰਹੇ। ਹਾਲਾਂਕਿ ਇਹ ਜਦੋਂ ਵੀ ਕੰਟੈਸਟ ਲੜਦੇ ਆ, ਗ੍ਰੈਜੂਅਲੀ ਇਹਨਾਂ ਦੀ ਜਿਹੜੀਆਂ ਵੋਟਸ ਵੱਧਦੀਆਂ ਜਾ ਰਹੀਆਂ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਆ ਉਹ ਮਜ਼ਾਕ ਦਾ ਪਾਤਰ ਵੀ ਬਣਾਉਂਦੇ ਆ। ਲੇਕਿਨ ਇਹਨਾਂ ਸਾਰੀਆਂ ਗੱਲਾਂ ਦੇ ਵਿਚਕਾਰ ਨੀਟੂ ਸ਼ਟਰਾਂ ਵਾਲੇ ਦੇ ਦਿਲ ਵਿੱਚ ਕੀ ਚੱਲਦਾ ਹੈ, ਇਹ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਥੋੜ੍ਹੀ ਸੰਵੇਦਨਸ਼ੀਲ ਗੱਲਾਂ ਵੀ ਹੋਣ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਾਂ ਬਾਤਾਂ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਨੀਟੂ ਜੀ।
ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ ਤੁਹਾਡੀ, ਧੰਨਵਾਦ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਜੀ। ਤੇ ਪਹਿਲਾਂ ਆਪਾਂ ਰੱਬ ਦਾ ਨਾਮ ਲੈ ਲਈਏ ਜੀ।
ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ਾਂ, ਜੈ ਮਸੀਹ ਦੀ ਕਾ ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਸ਼੍ਰੀ ਰਾਮ, ਜੈਕਾਰਾ ਬਾਪੂ ਨਾਭਾ ਦਾਸ ਜੀ ਦਾ, ਜੈਕਾਰਾ ਜੈ ਕਬੀਰ ਮਹਾਰਾਜ ਜੀ ਦਾ, ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੋਈ ਰਹਿ ਗਿਆ ਤਾਂ ਉਹ ਵੀ ਲੈ ਲਓ।
ਨਹੀਂ, ਇਹ ਸਾਰੇ ਸਾਡੇ ਨਾਲ ਹੈ ਜੀ। ਅਸੀਂ ਰੱਬ ਨੂੰ ਦਿਲੋਂ ਧਿਆ ਕੇ ਮੰਨਦੇ ਹਾਂ। ਲੋਕੀ ਝੂਠ, ਲੀਡਰ ਝੂਠ ਮਾਰਦੇ ਆ, ਪਰ ਆਪਾਂ ਸੱਚ ਕਵਾਂਗੇ ਜੋ ਕਵਾਂਗੇ।
ਅੱਛਾ, ਇੱਕ ਸੱਚੀ ਗੱਲ ਦੱਸਿਓ, ਤੁਸੀਂ ਇੰਨਾ ਹੁਣ ਨਾਮ ਲਿਆ, ਰਿਲੀਜੀਅਸ ਗੱਲ ਕੀਤੀ ਆ, ਇਹ ਤੁਸੀਂ ਰੱਬ ਨੂੰ ਖੁਸ਼ ਕਰਦੇ ਸੀ ਕਿ ਜਿਹੜੇ ਇਹਨਾਂ ਦੇ ਭਗਤ ਉਹਨਾਂ ਨੂੰ ਖੁਸ਼ ਕਰਦੇ ਕਿ ਚੱਲ ਕਿਤੇ ਨਾ ਕਿਤੇ ਇਹ ਮੇਰੇ ਨਾਲ ਤਾਂ ਜੁੜੂਗੇ?
ਜੇ ਇਹ ਖੁਸ਼ ਹੋ ਜਾਂਦੇ ਤੇ ਮੈਨੂੰ ਵੋਟਾਂ ਨਾ ਪਾ ਦਿੰਦੇ। ਦਰਅਸਲ ਮੈਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਆਪਾਂ ਆਪਣੀ ਜਿਹੜੀ ਲੜਾਈ ਹੈ, ਆਪਾਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਸਾਡੀ ਲੜਾਈ ਬੜੀ ਜ਼ਬਰਦਸਤ ਹੈ।
ਹੂੰ
ਜਿਹੜੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਵੋਟ ਸਾਨੂੰ ਅਧਿਕਾਰ ਦਵਾਇਆ ਨਾ, ਅਸੀਂ ਉਹਦਾ ਗਲਤ ਫਾਇਦਾ ਨਾ ਕਰੀਏ। ਦੇਖੋ, ਅੱਜ ਕਰਪਸ਼ਨ ਪਹਿਲਾਂ ਸ਼ੁਰੂਆਤ ਕੌਣ ਕਰਦਾ? ਪਹਿਲਾਂ ਸ਼ੁਰੂਆਤ ਲੀਡਰ ਕਰਦਾ, ਸ਼ਰਾਬ ਦਿੰਦਾ, ਪੈਸੇ ਦਿੰਦਾ, ਆਟਾ ਦਿੰਦਾ, ਦਾਲ ਦਿੰਦਾ, ਹਰ ਸਮੇਂ ਸਮੇਂ ਦੇ ਵਿੱਚ ਜਦੋਂ
ਪਰ ਲੋਕ ਲੈਂਦੇ ਕਿਉਂ ਆ? ਲੋਕ ਪੈਸੇ ਕਿਉਂ ਲੈ ਲੈਂਦੇ?
ਮੈਂ ਤੁਹਾਨੂੰ ਦੱਸਣਾ, ਲੀਡਰ ਤੁਹਾਨੂੰ 5 ਸਾਲਾਂ ਵਿੱਚ 3 ਵਾਰੀ ਠੱਗਦੇ ਆ ਕੇ, ਜਦੋਂ ਕੌਂਸਲਰ ਇਲੈਕਸ਼ਨ ਉਦੋਂ, ਜਦੋਂ MLA, ਜਦੋਂ MP।
ਜੀ ਜੀ। ਹੂੰ ਜੀ।
ਠੀਕ ਹੈ ਜੀ, ਅਸੀਂ ਲੈਣ ਤੋਂ ਬਾਅਦ ਕੀ ਕਰਦੇ ਹਾਂ?
ਕਿਸੇ ਸਰਕਾਰੀ ਅਦਾਰੇ ਜਾਂਦੇ ਆ ਜਾਂ ਕਿਸੇ ਪ੍ਰਸ਼ਾਸਨ ਕੋਲ ਜਾਂਦੇ ਆ, ਉਹ ਕਹਿੰਦਾ ਚਲੋ ਚੱਲ ਸਿਫਾਰਸ਼ ਲੈ ਕੇ ਆ, ਸਿਫਾਰਸ਼। ਹਜੇ ਕੱਲ੍ਹ ਹੀ ਮੇਰੇ ਨਾਲ ਇੱਦਾਂ ਦੀ ਗੱਲ ਹੋਈ ਹੈ। ਮੈਂ ਆਪਣੀ ਹੱਡ ਬੀਤੀ ਸੁਣਾ ਰਿਹਾ। ਜਦੋਂ ਅਸੀਂ ਲੈਂਦੇ ਹਾਂ, ਤੁਸੀਂ ਕਿਸੇ ਵੀ ਸਰਕਾਰੀ ਦਰਬਾਰੇ ਚੱਲ ਜਾਓ, ਤੁਹਾਡੀ ਸੁਣਵਾਈ ਨਹੀਂ ਹੁੰਦੀ। ਇਹ ਜਿਹੜੇ ਲੀਡਰ ਹੈ, ਇਹ ਪੁਲਿਸ, ਜੇ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਗੱਲ ਨਹੀਂ ਕਹਿ ਸਕਦੇ, ਜਾਂ ਜਿਹੜੇ ਜਿੱਥੇ ਵੀ ਮਹਿਕਮਾ, ਕੋਈ ਵੀ ਮਹਿਕਮਾ, ਜਾਂ ਮੰਨ ਲਓ ਕਾਰਪੋਰੇਸ਼ਨ ਪੁਲਿਸ ਮਹਿਕਮਾ ਹੋ ਗਿਆ, ਸਰਕਾਰੀ ਅਦਾਰਾ, ਜਾਂ ਮੰਨ ਲਓ ਸਰਕਾਰੀ ਹਸਪੀਟਲ ਹੋ ਗਿਆ, ਜਾਂ ਸਰਕਾਰੀ ਚਿੱਠੀ ਵਾਲਾ ਬਾਕਸ ਹੋ ਗਿਆ।
ਮਤਲਬ ਬਲ ਪਾ ਕੇ ਕੰਮ ਕਰਾਉਂਦੇ ਆ।
ਠੀਕ ਹੈ ਜੀ।
ਇਹ ਚਾਹੁੰਦੇ ਆ ਕਿ ਲੋਕ ਪਹਿਲਾਂ ਇਹਨਾਂ ਦੇ ਦਰਬਾਰ ਤੇ ਆਉਣ, ਉਸ ਤੋਂ ਬਾਅਦ ਕੰਮ ਹੋਵੇ।
ਹਾਂ, ਉਸ ਤੋਂ ਬਾਅਦ ਸਿਫਾਰਸ਼ ਪਵੇ,
ਇਹ ਨਹੀਂ ਚਾਹੁੰਦੇ, ਹਾਂ, ਇਹ ਨਹੀਂ ਚਾਹੁੰਦੇ ਡਾਇਰੈਕਟ ਕੰਮ ਹੋਵੇ।
ਡਾਇਰੈਕਟ ਨਹੀਂ ਚਾਹੁੰਦੇ, ਕਹਿੰਦੇ ਸਿਫਾਰਸ਼ ਪਏ। ਮੰਨ ਲਓ ਹੁਣ ਜੇ ਆਪਾਂ ਸਿਫਾਰਸ਼ ਲੈ ਕੇ ਆਉਣੀ, ਫਿਰ ਕਿਹਦੀ ਲੈ ਕੇ ਆਈਏ, ਸਾਨੂੰ ਦੱਸ ਦਿਓ ਨਾ ਫਿਰ। ਔਰ ਇੰਨਾ ਕੁ ਮੈਂ ਕਹਿੰਦਾ ਸਿਸਟਮ ਖਰਾਬ ਹੋਇਆ ਪਿਆ ਵਾ। ਮੈਂ ਕਹਿੰਦਾ ਐਪਰੀਸ਼ੀਏਟ ਕਰਨਾ ਚਾਹੀਦਾ, ਜੇ ਇੱਕ ਬੰਦਾ ਖੜ੍ਹਾ ਹੁੰਦਾ ਉਹਦੇ ਅੱਗੇ 50 ਬੰਦੇ ਜ਼ਰੂਰ ਖੜ੍ਹੇ ਹੋਣੇ ਚਾਹੀਦੇ ਆ, ਤਾਂ ਕਿ ਉਹ ਸਰਕਾਰਾਂ 'ਤੇ ਰੋਹ ਪਾ ਸਕੇ, ਵੀ ਦਾਅ ਪਾ ਸਕੇ ਵੀ ਮੇਰੇ ਏਰੀਏ ਦੇ ਵਿੱਚ ਆਹ ਕੰਮ ਹੋ ਰਿਹਾ, ਦੁਬਾਰਾ ਕਦੀ ਇਹ ਕੰਮ ਨਹੀਂ ਹੋਣਾ ਚਾਹੀਦਾ।
ਅੱਛਾ ਨੀਟੂ ਜੀ, ਤੁਸੀਂ ਬੇਸਿਕਲੀ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਜਲੰਧਰ ਦਾ ਜੀ।
ਇੱਦਾਂ ਨਹੀਂ ਹੋ ਸਕਦਾ ਕਿ ਤੁਸੀਂ ਟਿਕ ਕੇ ਆਪਣੇ ਹਲਕੇ ਦੇ ਜਿਹੜੇ ਲੋਕ ਆ ਉਹਨਾਂ ਦੀ ਆਵਾਜ਼ ਬੁਲੰਦ ਕਰੋ? ਕਿਉਂਕਿ ਹੁਣ ਤੁਹਾਡੀ ਆਵਾਜ਼ ਕਿਤੇ ਨਾ ਕਿਤੇ ਸੁਣੀ ਜਾਂਦੀ ਹੈ, ਤੁਸੀਂ ਜਿੱਥੇ ਇਲੈਕਸ਼ਨ ਹੁੰਦਾ ਉੱਥੇ ਹੀ ਪਹੁੰਚ ਜਾਂਦੇ ਆ।
ਦੇਖੋ, ਮੈਂ ਇੱਕ ਰੈਪ ਲਿਖਿਆ ਵਾ ਜੀ। ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਦੇ ਵਿੱਚ ਵੋਟਾਂ ਦਾ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਫੋਨ ਤੁਹਾਡਾ ਫੋਨ, ਤੇ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਾਦੀ ਬੈਠੀ ਸਰਕਾਰ ਕਿਉਂ ਮਨ, ਇਹ ਮਜ਼ਾਕ ਹੈ ਕਿਆ, ਇਹ ਨੀਟੂ ਸ਼ਟਰਾਂ ਵਾਲਾ ਬੋਲੇ ਤਾਂ ਮਜ਼ਾਕ ਹੈ ਕਿਆ। ਇਹ ਹੈ ਜੀ।
ਅੱਛਾ, ਤੁਸੀਂ ਕਹਿੰਦੇ ਕਿ ਨੀਟੂ ਸ਼ਟਰਾਂ ਵਾਲਾ ਬੋਲੇ ਮਜ਼ਾਕ ਹੈ ਕਿਆ, ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਨੂੰ ਖੁਦ ਇਸ ਤਰੀਕੇ ਪੇਸ਼ ਕੀਤਾ ਕਿ ਲੋਕ ਤੁਹਾਨੂੰ ਮਜ਼ਾਕ ਦੇ ਨਾਲ ਜੋੜ ਕੇ ਦੇਖਦੇ ਆ?
ਸਰ ਕਰੀ ਜਾਣ, ਪਰ ਮੈਂ ਦੇਖੋ ਮੇਰੀ ਫਿਲਮਾਂ ਵੀ ਚੱਲਦੀਆਂ, ਗਾਣੇ ਚੱਲਦੇ, ਮੈਨੂੰ ਸਾਰਾ ਕੁਝ ਠੀਕ ਠਾਕ ਆ। ਮੈਂ ਲੋਕਾਂ ਵਾਸਤੇ ਲੜ ਰਿਹਾ। ਮੈਂ ਜਿੱਦਣ ਲੋਕਾਂ ਦੀ ਸੁਣਵਾਈ ਹੋ ਜੇ, ਆਮ ਬੰਦੇ ਦੀ, ਆਮ ਪਬਲਿਕ ਦੀ ਹਰ ਜਗ੍ਹਾ 'ਤੇ ਸੁਣਵਾਈ, ਥਾਣੇ 'ਚ ਹੋ ਜੇ, ਕਚਹਿਰੀਆਂ, ਤਹਿਸੀਲੇ, ਹਰ ਜਗ੍ਹਾ 'ਤੇ ਹੋ ਜੇ, ਮੈਂ ਨਹੀਂ ਲੜੂੰਗਾ। ਔਰ ਜੇ ਪੰਜਾਬ ਭੁੱਖਾ, ਪੰਜਾਬ ਆਖਰੀ ਜੀ
ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦਾ ਤੁਸੀਂ ਨਾ ਲੜੋ, ਤੁਹਾਨੂੰ ਲੜਨਾ ਚਾਹੀਦਾ ਕਿਉਂਕਿ ਤੁਸੀਂ ਇੱਕ ਨਵੇਂ ਤਰੀਕੇ ਲੋਕਾਂ ਨੂੰ ਜਾਗਰਤ ਕਰ ਰਹੇ ਆ। ਪਰ ਮੈਂ ਤੁਹਾਨੂੰ ਇੱਕ ਸਲਾਹ ਦੇਣਾ ਚਾਹੁੰਦਾ, ਐਜ਼ ਅ ਬ੍ਰਦਰ ਸਲਾਹ ਇਹ ਦੇਣਾ ਚਾਹੁੰਦਾ ਕਿ ਹੁਣ ਤੁਸੀਂ ਪਪੂਲਰ ਹੋ, ਜਦੋਂ ਲੋਕਪ੍ਰਿਯ ਹੋ ਜਾਓਗੇ ਨਾ, ਫੇਮਸ ਹੋਣਾ ਅਲੱਗ ਗੱਲ ਹੈ, ਲੋਕਪ੍ਰਿਯ ਹੋਣਾ ਦੂਜੀ ਗੱਲ ਹੈ, ਔਰ ਉਹ ਮਹਾਨ ਗੱਲ ਹੁੰਦੀ ਹੈ। ਹੁਣ ਤੁਹਾਨੂੰ ਲੋਕ ਸੁਣਦੇ ਆ, ਜੇ ਤੁਸੀਂ ਸਹੀ ਢੰਗ ਨਾਲ ਲੋਕਾਂ ਦੇ ਮਸਲੇ ਚੱਕਣ ਲੱਗ ਜਾਓ, ਕੋਈ ਇੱਕ ਹਲਕਾ ਫੜ ਲਓ ਜਿਹੜਾ ਤੁਹਾਡਾ, ਤਾਂ ਹੋ ਸਕਦਾ ਲੋਕ ਤੁਹਾਡੇ 'ਤੇ ਪਿਆਰ ਹੋਰ ਨਿਛਾਵਰ ਕਰਨ। ਕਿਉਂਕਿ ਮੇਰੇ ਖਿਆਲ ਜਦੋਂ ਜਲੰਧਰ ਦੀ ਇਲੈਕਸ਼ਨ ਹੋਈ ਸੀ, ਮੈਨੂੰ ਅੱਜ ਵੀ ਯਾਦ ਹੈ, ਉਸ ਸਮੇਂ ਤੁਹਾਨੂੰ 5000 ਦੇ ਆਸ-ਪਾਸ ਵੋਟਾਂ ਪਈਆਂ, ਔਰ ਲੋਕਾਂ ਨੇ ਇਹ ਵੀ ਗੱਲ ਕਿਹਾ ਕਿ 5000 ਵੋਟਾਂ ਲਈ ਘੱਟੋ ਘੱਟ 100 ਬੱਸਾਂ ਭਰ ਕੇ ਆਉਂਦੀਆਂ, 100 ਬੱਸਾਂ ਭਰ ਕੇ ਆਉਣ ਫਿਰ 5000 ਵੋਟ ਪੈਂਦੀ ਹੈ, ਔਰ 5000 ਵੋਟ ਵੀ ਭਾਗਾਂ ਵਾਲੇ ਨੂੰ ਪੈਂਦੀ ਹੈ।
ਬਿਲਕੁਲ।
ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਵੋਟਰ ਆ, ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ। ਅਤੇ ਮੈਂ ਲੁਧਿਆਣੇ ਜਿਮਨੀ ਚੋਣਾਂ 'ਚ ਵੀ ਖੜ੍ਹਾ, ਕਾਫੀ ਲੋਕਾਂ ਨੇ ਮੈਨੂੰ ਕਿਹਾ ਵੋਟਾਂ ਪਾਉਣਗੇ। ਜੇ ਮੈਂ ਵੋਟਾਂ ਦਾ ਮੈਂ ਠੱਗ ਹੁੰਦਾ, ਮੈਂ ਕਹਿੰਦਾ ਪੰਜਾਬ ਦਾ ਬੱਚਾ ਕਿੱਥੇ ਜਾਏਗਾ, ਪੰਜਾਬ ਦਾ ਦੁੱਖ ਦਰਦ ਸੁਣਨ ਵਾਲਾ ਕੋਈ ਨਹੀਂ। ਪੰਜਾਬ ਅੱਜ ਆਖਰੀ ਸਾਹਾਂ 'ਤੇ ਆ। ਆਹ ਦੇਖ ਲਓ, ਸਾਡੇ ਰਮਨ ਅਰੋੜਾ ਜਿਹੜਾ ਉੱਥੇ ਜਲੰਧਰ ਸ਼ਹਿਰ 'ਚ ਫੜਿਆ ਗਿਆ, 1500 ਕਰੋੜ ਦਾ 1500 ਕਰੋੜ ਜੇ ਉਹੀ ਗਰੀਬਾਂ 'ਚ ਵੰਡਿਆ ਤਾਂ ਗਰੀਬ ਨੇ ਅਮੀਰ ਬਣ ਜਾਣਾ ਸੀ।
ਜੀ। ਅੱਛਾ, ਕੀ ਲੱਗਦਾ ਰਮਨ ਅਰੋੜਾ ਨੇ ਹਿੱਸਾ ਨਹੀਂ ਦਿੱਤਾ?
ਨਹੀਂ, ਹਿੱਸਾ ਦੇਵੇ ਜਾਂ ਨਾ ਦੇਵੇ, ਇਹ ਜੇ ਲੀਡਰਾਂ ਦੀ ਇੱਦਾਂ ਦੀ ਸਿਸਟਮ ਹੈ ਇਹਨਾਂ ਦਾ, ਤੇ ਫਿਰ ਆਪਾਂ ਲੀਡਰਾਂ ਨੂੰ ਵੋਟ ਕਿਉਂ ਪਾਉਂਦੇ ਹਾਂ? ਮੈਂ ਕਹਿੰਦਾ ਛੱਡੋ ਮੇਰੀ ਗੱਲ ਛੱਡੋ, ਸਾਰੇ ਲੋਕਾਂ ਨੂੰ ਖੜ੍ਹਾ ਹੋਣਾ ਚਾਹੀਦਾ। ਜੇ ਇੱਕ ਬੰਦਾ ਖੜ੍ਹਾ ਹੁੰਦਾ, 100 ਬਰਾਬਰ ਉਹਦਾ ਹੋਣਾ ਚਾਹੀਦਾ, ਤਾਂ ਕਿ ਉਹਨੂੰ ਇੰਨੀਆਂ ਮੁਸ਼ਕਿਲਾਂ ਨਾਲ ਜਿੱਤਣਾ ਪਵੇ।
ਤੁਸੀਂ ਹੁਣ ਇੱਕ ਗੱਲ ਵੀ ਕਰ ਰਹੇ ਸੀ ਕਿ ਜੇ ਕੁਰਸੀ ਜਿੱਤ ਨਹੀਂ ਸਕਦਾ ਹਾਲਾਤ।
ਜੀ ਜੀ ਜੀ, ਮੈਂ ਇਹ ਗੱਲ ਕਹਿਣਾ, ਬਾਬੂ ਕਾਂਸ਼ੀ ਰਾਮ ਜੀ ਨੇ ਗੱਲ ਕੀਤੀ ਸੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਆਵਾਜ਼ ਲੈ ਕੇ ਕਿ ਜੇ ਸਾਨੂੰ ਕੁਰਸੀ ਨਹੀਂ ਮਿਲਦੀ, ਉਹਨੂੰ ਹਿਲਾਉਣ ਦਾ ਤਾਂ ਦਮ ਰੱਖੋ। ਸੋ ਦਮ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਕਰੇਗਾ।
ਅੱਛਾ, ਨੀਟੂ ਸ਼ਟਰਾਂ ਦੇ ਗਏ ਨਾ ਉੱਥੇ, ਨੀਟੂ ਸ਼ਟਰਾਂ ਵਾਲੇ ਦੇ ਲੁਧਿਆਣੇ ਜਾਣ ਨਾਲ ਕੁਰਸੀ ਹਿੱਲੀ ਥੋੜੀ ਜੀ।
ਸਰ, 14 ਜਾਣੇ ਇੱਕ ਪਾਸੇ ਸੀਗੇ, 14 ਜਾਣੇ ਟੋਟਲ ਬੰਦੇ ਆ, ਔਰ 13 ਇੱਕ ਪਾਸੇ ਆ, ਮੈਂ ਇਕੱਲਾ।
ਜੀ ਹਾਂ,
ਔਰ ਕੋਈ ਬਹੁਤ ਵੱਡਾ ਬੰਦਾ ਸੀਗਾ, ਉਹ ਕਹਿੰਦਾ ਯਾਰ ਤੂੰ ਮੇਰੇ ਤੋਂ ਆ ਜਾ, ਮੇਰਾ ਪ੍ਰਚਾਰ ਕਰ ਗਲੇ 'ਚ ਪੱਟਾ ਪਾ ਕੇ। ਮੈਂ ਕਿਹਾ ਉਹ ਕਿਉਂ ਜੀ? ਕਹਿੰਦਾ ਤੇਰੇ ਕੋਲ ਕੋਈ ਹੋਰ ਹੱਲ ਹੈ ਨਹੀਂਗਾ, ਜੇ ਤੂੰ ਇਹ ਪ੍ਰਚਾਰ ਨਹੀਂ ਕਰੇਗਾ ਆਉਣ ਵਾਲਾ ਸਮਾਂ ਤੇਰਾ ਨਹੀਂ ਹੈਗਾ, ਨਾ ਤੇਰੀ ਕਿਤੇ ਸੁਣਵਾਈ ਹੋਣੀ। ਮੈਂ ਕਿਹਾ ਸੁਣਵਾਈ ਤੇ ਆਮ ਬੰਦੇ ਦੀ ਵੀ ਨਹੀਂ ਹੁੰਦੀ। ਪਰ ਉਸ ਬੰਦੇ ਨੂੰ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਕਹਿੰਦਾ ਮੈਨੂੰ 13 ਬੰਦੇ ਆ, ਮੈਨੂੰ ਨਾ 12 ਬੰਦੇ ਦਾ ਕੋਈ ਖਤਰਾ ਨਹੀਂ। ਇੱਕ ਨੀਟੂ ਸ਼ਟਰਾਂ ਵਾਲਾ ਰਾਤ ਨੂੰ ਸਰਾਣੇ ਆ ਕੇ ਮੇਰੇ ਕਹਿੰਦਾ ਮੈਂ ਜਿੱਤ ਗਿਆ, ਮੈਂ ਜਿੱਤ ਗਿਆ, ਮੈਂ ਜਿੱਤ ਗਿਆ।
ਸੁਪਨੇ 'ਚ
ਉਹ ਕਹਿੰਦਾ ਵੀ ਇਹਨੂੰ ਕਿਸੇ ਤਰੀਕੇ ਨਾਲ ਚੁੱਪ ਕਰਾਓ। ਫਿਰ ਇੱਕ ਬਹੁਤ ਵੱਡਾ ਲੀਡਰ ਸੀਗਾ ਦੂਜੀ ਪਾਰਟੀ ਲੀਡਰਾਂ ਦੀ, ਉਹਨਾਂ ਨੇ ਮੈਨੂੰ ਬੁਲਾਇਆ ਕਿ ਚਾਹ ਤੇ ਚਾਹ ਬੈਠੇ, ਕਹਿੰਦੇ ਜੀ ਦੇਖੋ ਸਾਡੇ ਬਾਰੇ। ਮੈਂ ਕਿਹਾ ਜੀ ਮੈਨੂੰ ਸੀਟ ਦਿਓ ਜੀ ਫਲਾਣੇ ਏਰੀਏ 'ਚੋਂ। ਕਹਿੰਦਾ ਨਹੀਂ ਸੀਟ ਨਹੀਂ ਮਿਲ ਸਕਦੀ। ਮੈਂ ਕਿਹਾ ਫਿਰ ਮੈਂ ਇੱਥੇ ਕਿਉਂ ਬੈਠਾ? ਕਹਿੰਦਾ ਚਾਹ ਤੇ ਪੀ ਲਾ। ਮੈਂ ਕਿਹਾ ਨਹੀਂ ਮੈਂ ਚਾਹ ਨਹੀਂ ਪੀਣੀ। ਕਹਿੰਦਾ ਚਾਹ 'ਚ ਕੋਈ ਜ਼ਹਿਰ ਨਹੀਂ ਪਾਇਆ। ਮੈਂ ਆਪਣੀ ਚਾਹ ਚੱਕੀ ਉਹਦੇ ਰੱਖਤੀ, ਉਹਦੀ ਚਾਹ ਚੱਕ ਕੇ ਪਾ ਲਈ। ਮੈਂ ਕਿਹਾ ਵੀ ਹੁਣ ਤੂੰ ਜਿਹੜੀ ਗੱਲ ਕਹਿਣ ਡਿਆ, ਮੇਰੇ ਮਨ 'ਚ ਕੁਛ ਨਹੀਂ ਸੀਗਾ, ਪਰ ਤੇਰੇ ਮਨ 'ਚ। ਮੈਂ ਅੱਜ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਪੰਜਾਬ ਸਾਡਾ ਖਤਰੇ 'ਚ ਹੈ, ਜੇ ਤੁਸੀਂ ਇਹਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਕਿਉਂਕਿ ਇੱਕ ਬੰਦਾ ਤੁਸੀਂ ਕਮੇਡੀਅਨ ਭੇਜ ਕੇ ਦੇਖ ਲਿਆ, ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਲੇਡੀਜ਼ਾਂ ਨੂੰ, ਕਿਸੇ ਨੂੰ ਨਹੀਂ ਮਿਲਿਆ।
ਤੁਸੀਂ ਲੁਧਿਆਣੇ ਗਏ ਆ।
ਯਾਰ ਸਾਨੂੰ ਲੋਕਾਂ ਨੂੰ ਫੁੱਦੂ ਕਿਉਂ ਬਣਾਇਆ ਜਾਂਦਾ, ਬੁੱਧੂ ਕਿਉਂ ਬਣਾਇਆ ਜਾਂਦਾ? ਸਾਨੂੰ ਬੁੱਧੂ ਬਣਾਇਆ ਜਾਂਦਾ।
ਨਹੀਂ, ਉਹ ਵੀ ਠੀਕ ਹੈ, ਬੁੱਧੂ ਨਹੀਂ ਫੁੱਦੂ ਵੀ ਬਣਾਇਆ ਹੀ ਜਾਂਦਾ।
ਨਹੀਂ ਨਹੀਂ, ਮੈਨੂੰ ਬਣਾਇਆ ਜਾਂਦਾ, ਮੈਂ ਆਪਣੇ ਤੇ ਗੱਲ ਕਰ ਰਿਹਾ, ਕਿਸੇ ਹੋਰ ਤੇ ਨਹੀਂ। ਮੈਂ ਸਿਰਫ ਇਕੱਲਾ ਬੰਦਾ, ਮੈਂ ਬਾਰ-ਬਾਰ ਇਲੈਕਸ਼ਨ ਲੜਦਾ, ਮੈਂ 9 ਵਾਰੀ ਹਾਰਿਆ, 10ਵੀਂ ਵਾਰੀ ਮੈਂ ਫੇਰ ਖੜਾ ਹੋ ਗਿਆ। ਯਾਰ ਮੈਂ ਇਨਸਾਨ ਨਹੀਂ ਗਾ? ਮੈਂ ਕਿਤੇ ਸਰ ਜੇ ਮੈਂ ਮੋਦੀ ਸਾਹਿਬ ਦਾ ਰਿਜ਼ਲਟ ਪਾਵਾਂ ਤਾਂ 11ਵੀਂ ਵਾਰੀ ਹੈ, ਤੇ ਜੇ ਮੈਂ ਨਹੀਂ ਪਾਉਂਦਾ ਤਾਂ ਮੈਂ 10 ਵਾਰੀ ਹਾਂ।
10ਵੀਂ ਵਾਰ ਕਿ 11ਵੀਂ ਵਾਰ? ਅੱਛਾ, ਤੁਸੀਂ ਭਗਵੰਤ ਮਾਨ ਜੀ ਦੀ ਗੱਲ ਕੀਤੀ ਆ, ਜੇ ਹੁਣ ਉਹੀ ਕਿਤੇ ਆ ਕੇ ਕਹਿੰਦੇ ਕਿ ਨੀਟੂ ਯਾਰ ਸਾਡੇ ਨਾਲ ਰਲ ਜਾ, ਤੈਨੂੰ
ਜੀ ਦੇਖੋ ਇਹ ਗੱਲ ਗਲਤ ਆ। ਮੇਰੀ ਵੋਟੀ ਨੇ 4 ਵਾਰੀ ਖਾਤਾ ਖੁਲਾਇਆ, ਉਹਨੂੰ 1000 ਰੁਪਏ ਇੱਕ ਵਾਰੀ ਵੀ ਨਹੀਂ ਆਇਆ।
ਭਰੋਸਾ ਨਹੀਂ ਤੁਹਾਨੂੰ ਰਿਹਾ।
ਉਹ ਫਿਰ ਜਾਂ ਫਿਰ 4000 ਪਾਉਣ, ਫਿਰ ਤਾਂ ਬੰਦਾ ਸਾਰਿਆਂ ਦੇ ਪਾਉਣ ਜਿੰਨੇ ਖਾਤੇ ਹੈਗੇ।
ਤਾਂ ਹੀ ਕਹਿੰਦੇ ਨਾ ਕਿ ਸਿਆਣੇ ਕਹਿੰਦੇ ਸੀ ਘਰ 'ਚ ਝਾੜੂ ਖੜਾ ਨਹੀਂ ਕਰੀਦਾ, ਤੁਸੀਂ 3 ਸਾਲ ਤੋਂ ਖੜਾ ਕੀਤਾ, ਕਲੇਸ਼ ਤਾਂ ਹੀ ਪੈਂਦਾ।
ਕਲੇਸ਼ ਤੇ ਮੈਂ ਕਹਿੰਦਾ ਵੀ ਦੇਖੋ ਕੋਈ ਵੀ ਸਰਕਾਰ ਨਹੀਂ ਚੰਗੀ। ਮੈਂ ਹੁਣ ਇੱਕ ਗੱਲ ਹੋਰ ਕਹਿਣਾ ਚਾਹੁੰਦਾ, BJP, Akali Dal, Bahujan Samaj party, Aam Aadmi party, Congress, ਜੇ ਤਿੰਨਾਂ ਚੋਂ ਸਾਡੇ ਪੰਜਾਬ ਦੇ ਵਿੱਚ ਆਮ ਬੰਦੇ ਦੀ ਸੁਣਵਾਈ ਹੋ ਜਾਵੇ, ਆਮ ਬੰਦੇ ਨੂੰ ਕਾਰੋਬਾਰ ਮਿਲਣ ਲੱਗੇ, ਇਹ ਲੀਡਰ ਕਸਮ ਖਾਣ ਆਪਣੇ ਬੱਚਿਆਂ ਦੀ ਕਿ ਅਸੀਂ ਬੇਈਮਾਨੀ ਨਹੀਂ ਕਰਾਂਗੇ, ਜਨਤਾ ਨਾਲ ਇਮਾਨਦਾਰੀ ਕਰਾਂਗੇ, ਮੈਂ ਉਹ ਸਰਕਾਰ ਵੱਲ ਹੋਊਂਗਾ, ਚਾਹੇ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ।
Congress.
ਕਿਉਂਕਿ ਸਾਡੇ ਪੰਜਾਬ ਨੂੰ ਆਖਰੀ ਥਾਵਾਂ 'ਤੇ ਪਹੁੰਚ ਗਿਆ, ਨਾ ਕਾਰੋਬਾਰ ਆ ਨਾ ਕੁਛ ਆ। ਸਾਡੇ ਸਰ ਪੰਜਾਬ ਦਾ ਬੜਾ ਬੇੜਾ ਗਰਕ ਆ।
ਅੱਛਾ, ਲੁਧਿਆਣੇ ਦਾ ਕੀ ਹਾਲ ਸੀ? ਲੁਧਿਆਣੇ ਦਾ ਕਿੰਨਾ ਕੁ ਬੇੜਾ ਗਰਕ ਹੋ ਚੁੱਕਾ?
ਵੈਸਟ ਦਾ ਜਿਹੜਾ ਤੁਸੀਂ ਦੇਖਿਆ?
ਦੇਖੋ, ਜਿਹੜਾ ਬੁੱਢਾ ਨਾਲਾ ਵਾ, ਲੋਕੀ ਕਹਿੰਦੇ ਮੈਂ ਸੰਤ ਸ਼ੀਸ਼ੇ ਵਾਲੇ ਵੀ ਕਹਿੰਦੇ ਮੈਂ ਸਾਫ਼ ਕੀਤਾ, ਪਰ ਉਹਦੇ ਨਾਲ ਕਈ ਬਿਮਾਰੀਆਂ ਲੱਗਦੀਆਂ, ਕੈਂਸਰ, ਟੀਬੀ, ਉਹ ਦਮਾ। ਉਹ ਜਿਹੜੇ ਵਿਚਾਰੇ ਜਿਨ੍ਹਾਂ ਦੇ ਕਾਰੋਬਾਰ, ਉਹ ਵਿਚਾਰੇ ਹੋਸਪਿਟਲਾਂ ਧੱਕੇ ਖਾਂਦੇ। ਜਾ ਕੇ ਦੇਖੋ ਹੋਸਪਿਟਲ ਔਰ ਡੀਐਮਸੀ ਹੋਸਪਿਟਲ ਜਾ ਕੇ ਦੇਖੋ, ਨਹੀਂ ਤਾਂ ਸਿਵਲ ਹੋਸਪਿਟਲ ਚਲ ਜਾਓ, ਕਿਸੇ ਇੱਕ ਹੋਸਪਿਟਲ ਜਾ ਕੇ ਦੇਖ ਲਓ, ਬਿਮਾਰੀਆਂ ਇੰਨੀਆਂ ਲੱਗ ਰਹੀਆਂ, ਇਹਨਾਂ ਦਾ ਜ਼ਿੰਮੇਦਾਰ ਕੌਣ ਹੈ?
ਹਾਂ, ਡੀਐਮਸੀ। ਅੱਛਾ, ਜਵਾਹਰ ਨਗਰ ਤੋਂ ਇੱਕ ਨਾ ਵਿਅਕਤੀ ਨੇ, ਬੜਾ ਸੂਝਵਾਨ ਵਿਅਕਤੀ ਸੀ, ਸਧਾਰਨ ਵਿਅਕਤੀ, ਉਹਨੇ ਬੜੀ ਅੱਛੀ ਗੱਲ ਕੀਤੀ। ਉਹ ਕਹਿੰਦੇ ਕਿ ਇਹ ਲੀਡਰ ਸਾਨੂੰ ਰਾਸ਼ਨ ਵੀ ਦੇ ਦੇਣਗੇ, ਸ਼ਰਾਬ ਦੀ ਬੋਤਲ ਵੀ ਦੇ ਦੇਣਗੇ, ਜਨਾਨੀਆਂ ਨੂੰ ਗਹਿਣੇ ਗੱਟੇ ਵੀ ਦੇ ਦੇਣਗੇ, ਸਕੂਟੀ ਵੀ ਦੇ ਦੇਣਗੇ, ਮੋਟਰਸਾਈਕਲ ਵੀ ਦੇ ਦੇਣਗੇ, ਪਰ ਸਾਨੂੰ ਸਾਫ਼ ਪਾਣੀ ਤੇ ਸਾਫ਼ ਹਵਾ ਨਹੀਂ ਦੇ ਸਕਦੇ। ਤੁਸੀਂ ਐਦਾਂ ਲੋਕਾਂ ਨੂੰ ਕਦੀ ਮਿਲੇ ਆ, ਕਦੀ ਉਹਨਾਂ ਨਾਲ ਗੱਲਬਾਤ ਕੀਤੀ?
ਮੈਂ ਤਾਂ ਉਹੀ ਕਹਿਣਾ ਕਿ ਗੰਦਾ ਨਾਲਾ ਸਾਫ਼ ਕਰਕੇ ਦਿਖਾ ਦੇਣਾ, ਜਿਹੜੀ ਸਰਕਾਰ ਕਰੇਗੀ ਮੈਂ ਉਹਦੇ ਨਾਲ ਆ। ਔਰ ਜੇ ਗਰੀਬਾਂ ਨੂੰ ਜਿਹੜੀ ਜਿੰਨੀ ਇੰਡਸਟਰੀ ਹੈ ਲੁਧਿਆਣਾ ਸ਼ਹਿਰ ਦੀ ਸਾਰੀ ਬਾਹਰ ਕੱਢਤੀ ਹੈ। ਅੱਜ ਪੰਜਾਬ ਦੇ ਬੱਚੇ ਨੇ ਕਿੱਥੇ ਕੰਮ ਕਰਨਾ, ਮੈਨੂੰ ਦੱਸ ਕੇ ਜਾਓ। ਅੱਜ ਪੰਜਾਬ ਦੇ ਬੱਚੇ ਨੌਕਰੀ ਲੈਣੀ ਕਿੱਦਾਂ, ਮੈਨੂੰ ਦੱਸ ਕੇ ਜਾਓ ਕਿੱਥੋਂ ਦੋਗੇ। ਮੈਂ ਕਹਿੰਦਾ ਸਾਡੇ ਜਿਹੜਾ ਪੰਜਾਬ ਦੇ ਹਾਲਾਤ ਇੱਦਾਂ ਦੇ ਕਰਦੇ ਆ ਕਿ ਸੁਪਨੇ ਵਿੱਚ ਵੀ ਦੇਖੀ ਚੀਕਾਂ ਮਾਰਦੇ ਵੀ ਸਾਡੇ ਪੰਜਾਬ ਦਾ ਹਾਲ।
ਸੁਪਨੇ 'ਚ ਵੀ ਚੀਕਾਂ ਮਾਰਦੇ, ਸਹੀ ਗੱਲ।
ਅਤੇ ਨਾ ਕੋਈ ਸਰਕਾਰੀ ਦਰਬਾਰ 'ਚ ਆਵਾਜ਼ ਆ, ਨਾ ਪ੍ਰਸ਼ਾਸਨ, ਨਾ ਕੋਈ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਉਲਟਾ ਕੀ ਕਹਿ ਰਿਹਾ ਕਿ ਹੁਣ ਤੁਸੀਂ ਸਿਫਾਰਿਸ਼ ਲੈ ਕੇ ਆਓ, ਸਾਨੂੰ ਕਹਿਣ ਦੇ ਸਿਫਾਰਿਸ਼ ਲੈਣ ਨੂੰ।
ਅੱਛਾ, ਨੀਟੂ ਸ਼ਟਰਾਂ ਵਾਲੇ ਨੂੰ ਕਦੀ ਕਿਸੇ ਲੀਡਰ ਨੇ ਧਮਕਾਉਣ ਦੀ, ਡਰਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਧਮਕੀਆਂ ਰੋਜ਼ ਆਉਂਦੀਆਂ ਅਤੇ ਅਸੀਂ ਨਹੀਂ, ਅਸੀਂ ਧਮਕੀਆਂ ਤੋਂ ਡਰਦੇ ਨਹੀਂ, ਪਰ ਰੋਜ਼ ਧਮਕੀਆਂ ਆਉਂਦੀਆਂ।
ਗੋਲਡੀ ਬਰਾੜ ਦੀ ਤਾਂ ਨਹੀਂ ਆਈ?
ਸਰਕਾਰਾਂ ਨੂੰ ਇੱਕ ਗੱਲ ਕਹਿੰਦੇ ਹਾਂ ਵੀ ਅਸੀਂ ਤਾਂ ਸੁੱਤੇ ਪਏ ਲੋਕਾਂ ਨੂੰ ਜਗਾਉਂਦੇ ਹਾਂ, ਭਾਵੇਂ 100 ਵਾਰੀ ਹਾਰ ਜਾਈਏ, ਜਾਂ ਅਸੀਂ ਤਾਂ ਲੱਗੇ ਰਹਿਣਾ, ਕਿਉਂਕਿ ਹੁਣ ਸਾਨੂੰ ਇਹ ਕੰਮ ਦੇ ਦਿੱਤਾ। ਜੇ ਅਸੀਂ 10 ਵਾਰੀ ਪੈਸੇ ਲੈ ਕੇ ਨਹੀਂ, ਅਸੀਂ 9 ਵਾਰੀ ਪੈਸੇ ਲੈ ਕੇ ਨਹੀਂ ਬੈਠੇ, ਤਾਂ ਅਸੀਂ 10ਵੀਂ ਵਾਰ ਪੈਸੇ ਲੈ ਕੇ ਬੈਠਾਂਗੇ? ਕਦੀ ਨਹੀਂ।
ਅੱਛਾ, ਹੁਣ ਉਮੀਦ ਕਿੰਨੀ ਹੈ ਤੁਹਾਨੂੰ, ਕਿੰਨੀਆਂ ਵੋਟਾਂ ਮਿਲ ਜਾਊਗੀਆਂ ਲੁਧਿਆਣੇ?
ਦੇਖੋ, ਮੈਂ ਤਾਂ ਕਹਿੰਦਾ ਪਰਮਾਤਮਾ ਮੈਂ ਜਿੱਤ ਜਾਵਾਂ ਮੈਂ।
ਅੱਛਾ, ਤੁਹਾਨੂੰ ਪਤਾ ਇਹ ਸਲੋਗਨ ਵੀ ਬਣ ਗਿਆ, ਲੋਕੀ ਗੁੱਸੇ 'ਚ ਕਹਿੰਦੇ ਜਾਂ ਤੈਨੂੰ ਵੋਟ ਨਹੀਂ ਪਾਣੀ, ਨੀਟੂ ਸ਼ਟਰ ਵਾਲੇ ਨੂੰ ਪਾ ਦੇਣੀ ਹੈ, ਤੈਨੂੰ ਨਹੀਂ ਪਾਉਣੀ।
ਉਹਦੇ ਸਹੀ ਗੱਲ ਹੈ, ਚਾਹੀਦਾ ਇੱਦਾਂ ਇਹਨਾਂ ਲੋਕਾਂ ਨਾਲ ਜੇ ਇੱਦਾਂ ਇੱਕ। ਦੇਖੋ, ਮੈਂ ਨਹੀਂ ਕਹਿੰਦਾ ਮੈਂ ਕੁਛ ਕਰੂੰਗਾ, ਹੋ ਸਕਦਾ ਕਿ ਮੈਂ ਵੀ ਨਿਕੰਮਾ ਨਿਕਲਾਂ, ਪਰ ਜਿਹੜੀਆਂ ਸਰਕਾਰਾਂ ਨਾ, ਵੱਡੀਆਂ ਸਰਕਾਰਾਂ, ਜਿਵੇਂ ਕਿ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ, ਉਹਨਾਂ ਨੇ ਵੀ ਹਿੱਲ ਜਾਣਾ, ਯਾਰ ਇਹ ਕੀ ਬਣ ਗਿਆ ਇੱਥੇ, ਸੋਚਿਆ ਕਿ ਇੱਥੇ ਤੇ ਬਣ ਕੀ ਗਿਆ। ਸੋਚਿਆ ਸੀਗਾ ਕਿ ਚਾਰਾਂ 'ਚ ਕੋਈ ਜਿੱਤ ਜੂਗਾ, ਇਹ ਨੀਟੂ ਸ਼ਟਰ ਲੱਗਦਾ ਜਿੱਤ ਗਿਆ।
ਬਾਰ-ਬਾਰ
ਰਾਤ ਨੂੰ ਉਹਨਾਂ ਨੂੰ ਵੀ ਨੀਂਦ ਨਹੀਂ ਆਉਣੀ, ਮੋਦੀ ਸਾਹਿਬ ਨੂੰ ਵੀ।
ਮੋਦੀ ਸਾਹਿਬ ਨੂੰ ਵੀ,
ਔਰ ਜਿੰਨੇ ਮਤਲਬ ਅਕਾਲੀ ਦਲ, ਕਾਂਗਰਸ, ਬੀਜੇਪੀ, ਭਾਜਪਾ, ਆਜ ਨਹੀਂ, ਮੈਂ ਤੁਹਾਨੂੰ ਇਹਨਾਂ ਲੋਕਾਂ ਨੇ ਤੇ ਕਹਿਣਾ ਹੁਣ ਇਹਦਾ ਕੰਮ ਨਹੀਂ ਹੋਣ ਦੇਣਾ।
ਫਿਰ ਕਿਤੇ ਤੁਹਾਡੇ ਨਾਲ ਲੜਾਈ ਨਾ ਹੋ ਜਾਵੇ, ਕਿਉਂਕਿ ਕਹਿੰਦੇ ਕਿ ਗੁੱਸੇ ਵਾਲੇ ਬਹੁਤ ਨੇ ਆਸ਼ੂ ਜੀ।
ਜੇ ਮੇਰਾ ਕੰਮ ਕੋਈ ਰੁਕਿਆ, ਮੈਂ ਵੈਸਟ ਨੂੰ ਅਮਰੀਕਾ ਵਰਗਾ ਬਣਾਉਣਾ ਚਾਹੁੰਦਾ, ਮੇਰਾ ਸੁਪਨਾ ਦੇਸ਼ ਦਾ।
ਮਤਲਬ ਆਪਾਂ ਇਹ ਗੱਲ ਸਮਝੀਏ, ਤੁਸੀਂ ਇਹ ਗੱਲ ਡਿਕਲੇਅਰ ਕਰਤੀ, 23 ਨੂੰ ਤੁਸੀਂ ਜਿੱਤ ਰਹੇ ਆ,
ਮੈਂ ਕਹਿੰਦਾ ਕਿ ਮੈਂ 100 ਤੋਂ 100% ਜਿੱਤਾਂ।
ਤੁਸੀਂ ਜਿੱਤ ਰਹੇ ਆ ਤੇ ਤੁਸੀਂ ਲੋਕਾਂ ਦੇ ਮਸਲੇ ਹੱਲ ਕਰਾਉਂਗੇ।
ਕਹਿੰਦੇ ਘਰ ਘਰ ਉੱਠੀ ਗੱਲ, ਨੀਟੂ ਸ਼ਟਰਾਂ ਵਾਲਾ ਕਰੇਗਾ ਸਭ ਦੇ ਮਸਲੇ ਹੱਲ, ਔਰ ਬੈਸਟ ਨੂੰ ਅਮਰੀਕਾ ਵਰਗਾ ਬਣਾ ਕੇ ਦਿਖਾਊਂਗਾ। ਜੇ ਮੈਂ ਨਾ ਬਣਾ ਕੇ ਦੱਸ ਸਕਿਆ ਤੇ ਜੁੱਤੀਆਂ ਲਾਹ ਲਾ ਕੇ ਸਿਰ 'ਤੇ ਮਾਰਿਓ, ਪਰ ਮੈਂ ਜਿੱਤਣ ਤੋਂ ਬਾਅਦ, ਜੇ ਤੁਸੀਂ ਕਹੋ ਹਾਰਨ ਤੋਂ ਬਾਅਦ ਕਰਾਂ, ਮੈਨੂੰ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ।
ਤੇ ਕਿਤੇ ਜੇ ਤੁਸੀਂ ਹਾਰ ਗਏ ਫਿਰ ਤੁਹਾਡੇ ਵਿਰੋਧੀਆਂ ਨੇ ਪਤਾ ਕੀ ਕਹਿਣਾ? ਤੁਸੀਂ ਕਹਿੰਦੇ ਨੀਟੂ ਸ਼ਟਰਾਂ ਵਾਲਾ ਕਰਦਾ ਮਸਲੇ ਹੱਲ, ਤੁਹਾਡੇ ਵਿਰੋਧੀਆਂ ਨੇ ਕਹਿਣਾ ਚੱਲ ਓਏ ਚੱਲ।
ਫਿਰ ਇਹ ਦੇਖ ਲਓ ਜੀ, ਫਿਰ ਜਿੱਦਾਂ ਉਹ ਕਈ ਸੌ ਘੁਟਾਲੇ ਦੇ ਵਿੱਚ ਫਸੇ ਮੰਤਰੀ, ਤੇ ਇਹਨਾਂ ਦੇ ਉੱਤੇ ਵੀ ਸਕੰਜਾ ਹੋਣਾ ਚਾਹੀਦਾ। ਇਹਨਾਂ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ? ਇਹ ਗਰੀਬ ਬੰਦਾ ਆ, ਰੋਟੀ ਖਾਣ ਤੋਂ ਮਜਬੂਰ ਹੈ। ਇੱਕ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ ਕਿਤੇ। ਮੈਂ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਕਾਰਪੋਰੇਸ਼ਨ ਚੱਲ ਜਾਓ, ਗਰੀਬ ਆਮ ਬੰਦੇ, ਜੇ ਜਿਹੜੀ ਵੀ ਸਰਕਾਰ ਇਹ ਕੰਮ ਕਰ ਦੇਗੀ ਕਿ ਆਮ ਬੰਦੇ ਦੀ ਸੁਣਵਾਈ ਹੋਏਗੀ।
ਹੁਣ ਸਰਕਾਰ ਨੇ ਥੋੜ੍ਹੇ ਕਰਨਾ, 23 ਨੂੰ ਤੁਸੀਂ ਜਿੱਤ ਰਹੇ ਹੋ, ਤੁਸੀਂ ਕਰਨਾ।
ਮੈਂ ਤਾਂ ਕਰਕੇ ਦਿਖਾ ਦੂੰਗਾ ਜੀ, ਕਿਉਂਕਿ ਮੈਂ ਦੇਖਿਆ ਨਾ ਕਿ ਵੱਡੇ ਵੱਡੇ ਜਿਹੜੇ ਥੰਮ ਆ, ਉਹ ਸਾਰੇ ਕਹਿੰਦੇ ਯਾਰ ਇੱਥੇ ਇਲੈਕਸ਼ਨ ਹੋ ਰਿਹਾ, ਇੱਥੇ ਨੀਟੂ ਸ਼ਟਰਾਂ ਵਾਲਾ ਨਾ ਅਜੇ।
ਹਾਂ,
ਉਹ ਨੀਟੂ ਸ਼ਟਰਾਂ ਵਾਲਾ ਉਹਨਾਂ ਨੂੰ ਕੌਡੀਆਂ ਵਾਲਾ ਸੱਪ ਨਜ਼ਰ ਆਉਂਦਾ ਵਾ।
ਨਹੀਂ, ਪਰ ਇੱਕ ਗੱਲ ਜ਼ਰੂਰ ਹੈ, ਹੋ ਸਕਦਾ ਤੁਸੀਂ ਜਿੱਤੋ ਜਾਂ ਨਾ ਜਿੱਤੋ, ਮੈਂ ਕੁਝ ਨਹੀਂ ਕਹਿੰਦਾ, ਪਰ ਇੰਨੀ ਗੱਲ ਜ਼ਰੂਰ ਹੈ, ਜਿਹੜੀ ਵੋਟ ਤੁਹਾਨੂੰ ਭੁਗਤਣੀ ਆ ਉਹਨੇ ਫੈਸਲੇ ਨੂੰ ਹਿਲਾ ਕੇ ਰੱਖ ਦੇਣਾ,
ਦੇਖੋ, ਇਹ ਤਾਂ ਸੱਚੀ ਗੱਲ ਆ।
ਕੁਰਸੀ ਹਿੱਲਣੀ ਹੈ।
ਮੈਂ ਤਾਂ ਕਿਹਾ ਵੀ ਬਾਬਾ ਸਾਹਿਬ ਸਾਨੂੰ ਕਹਿ ਗਿਆ, ਬਾਪੂ ਕਾਂਸੀ ਰਾਮ ਵੀ ਸਾਨੂੰ ਕਹਿ ਕੇ ਗਏ ਆ ਜੀ ਵੀ ਜੇ ਤੁਸੀਂ ਕੁਰਸੀ ਪਾਉਣ ਦੀ ਹਿੰਮਤ ਨਹੀਂ ਰੱਖਦੇ, ਕਮ ਸੇ ਕਮ ਹਿਲਾਉਣ ਦੀ ਹਿੰਮਤ ਰੱਖ ਲਓ। ਆਪਣੀ ਕੌਮ ਨੂੰ ਕਹਿ ਗਏ ਵੀ ਉਂਗਲੀ ਖੜੀ ਕਰਕੇ ਵੀ ਦਿੱਲੀ ਦੇ ਰੁੱਖ ਤੇ ਚੱਲ ਪੋ ਜੇ ਕੁਝ ਲੈਣਾ ਤੇ।
ਅੱਛਾ, ਜਿਹੜੀ ਲੁਧਿਆਣੇ ਵਿੱਚ ਆਸ਼ੂ ਜੀ ਕਹਿੰਦੇ ਵੰਡੇਟਾ ਪੋਲਿਟਿਕਸ ਹੋਈ ਹੈ, ਪੁਲਿਸ ਨੇ ਨਜਾਇਜ਼ ਪਰਚੇ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਤਾਂ ਨਹੀਂ ਇੱਦਾਂ ਡਰਾਇਆ ਗਿਆ, ਤੁਹਾਨੂੰ ਤਾਂ ਨਹੀਂ ਪਰੇਸ਼ਾਨ ਕੀਤਾ ਗਿਆ?
ਦੇਖੋ, ਸਾਡਾ ਪ੍ਰਚਾਰ ਵੇਲੇ ਬਹੁਤ ਰੋਕਿਆ ਗਿਆ, ਵੱਡੇ ਵੱਡੇ ਲੀਡਰਾਂ ਨੇ ਰੋਕਿਆ ਪ੍ਰਚਾਰ।
ਤੁਹਾਡਾ ਕਾਫਲਾ ਕਿੰਨਾ ਕੁ ਹੁੰਦਾ ਸੀ?
ਦੇਖੋ, ਮੈਂ ਤੁਹਾਨੂੰ ਇਹ ਗੱਲ ਦੱਸਣ ਲੱਗਾ ਕਿ ਜਿਹੜੇ ਬੰਦੇ ਸਾਨੂੰ ਚਾਹੁੰਦੇ ਸੀਗੇ, ਪਹਿਲੀ ਗੱਲ ਤਾਂ ਇਹਨਾਂ ਨੇ ਛੁੱਟੀਆਂ ਵਿੱਚ ਇਲੈਕਸ਼ਨ ਕਰਾਏ। ਜਿਹੜੇ ਬੰਦੇ ਸਾਨੂੰ ਚਾਹੁੰਦੇ ਸੀ ਉਹ ਵਿਚਾਰੇ ਬਾਹਰ ਗਏ ਸੀਗੇ, ਉਹ ਵੋਟ ਨਹੀਂ ਸਾਨੂੰ ਭੁਗਤ ਗਈ।
ਉਹ
ਸਭ ਤੋਂ ਵੱਡਾ ਘਾਟਾ ਸਾਨੂੰ ਉਹ ਪੈਣਾ। ਉਸ ਤੋਂ ਵੱਡਾ ਇਹ ਕਿ ਜਿਹੜਾ ਇਹਨਾਂ ਦਾ ਸਲਾਹਕਾਰ ਸੀਗਾ ਉਹ ਬੜਾ ਮਾੜਾ ਸੀਗਾ। ਗਰਮੀਆਂ ਦੇ ਟਾਈਮ 'ਤੇ, ਇੰਨੀ ਗਰਮੀ ਦੇ ਟਾਈਮ 'ਤੇ ਕੋਈ ਬੰਦਾ ਪੈਸੇ ਲੈਣ ਨਹੀਂ ਬਾਹਰ ਆਉਂਦਾ, ਕਿਸੇ ਦੇ ਉਧਾਰ ਦਿੱਤੇ ਉਹਨਾਂ, ਉਹ ਵੀ ਨਹੀਂ ਆਉਂਦਾ, ਅਤੇ ਇਹਨਾਂ ਨੇ ਚੁੱਕ ਕੇ ਇਲੈਕਸ਼ਨ ਰੱਖ ਲਿਆ। 1.5 ਲੱਖ ਵੋਟ 'ਚੋਂ 33% ਭੁਗਤੀ। ਕੀ ਹਾਂਜੀ, 51.33।
51.33।
ਲੋਕੀ ਵੋਟ, ਪਹਿਲਾਂ ਲੋਕਾਂ ਨੂੰ ਵੋਟ ਦਾ ਬੜਾ ਚਾਅ ਹੁੰਦਾ ਸੀ ਕਿ ਯਾਰ ਸਵੇਰੇ ਵੋਟਾਂ ਵਾ ਅਤੇ ਮੈਂ ਵੋਟ ਪਾ ਕੇ ਆ ਨਿਸ਼ਾਨ ਲਗਾਉਣਾ। ਹੁਣ ਲੋਕੀ ਕਹਿੰਦੇ ਦਫਾ ਕਰ ਨਿਸ਼ਾਨ ਨੂੰ, ਰਹਿਣ ਦੇ, ਜਿਹੜਾ ਜਿੱਦਾਂ ਹਾਰਦਾ ਮਰਨ ਦੇ, ਆਪਾਂ ਕੀ ਲੈਣਾ ਦੇਣਾ।
ਅੱਛਾ, ਇੱਕ ਗੱਲ ਇਹਦੇ 'ਚ ਵੋਟਾਂ 'ਚ ਕਲੀਅਰ ਵੀ ਹੋ ਗਿਆ ਕਿ ਲੀਡਰ ਐਡਾ ਐਡਾ ਕਾਫਲਾ ਦਿਖਾਉਂਦੇ ਸੀਗੇ, ਪਰ ਵੋਟਾਂ ਪਈਆਂ ਸਿਰਫ 51.33%, ਮਤਲਬ 48.67% ਲੋਕਾਂ ਨੇ ਪਹਿਲਾਂ ਹੀ ਨਕਾਰਤੇ ਕਿ ਸਾਨੂੰ ਤੁਸੀਂ ਚਾਹੀਦੇ ਹੀ ਨਹੀਂ।
ਨਹੀਂ ਚਾਹੀਦੇ। ਪਤਾ ਕਿ ਲੋਕ ਦੁਖੀ ਹੈ ਜੀ, ਲੋਕ ਸਾਰੀਆਂ ਸਰਕਾਰਾਂ ਤੋਂ ਨਾ ਬਹੁਤ ਜ਼ਿਆਦਾ ਦੁਖੀ ਹੈ, ਸਾਰੀਆਂ ਸਰਕਾਰਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ।
ਅੱਛਾ, ਇੱਕ ਲਾਸਟ ਸਵਾਲ, ਤੁਹਾਡੇ ਜਿਹੜੇ ਸਾਥੀ ਨਾਲ ਆਏ ਆ ਉਹ ਵੇਟ ਕਰ ਰਹੇ ਤੁਹਾਡੀ। ਇੱਕ ਲਾਸਟ ਸਵਾਲ, ਕਈ ਵੇਲੇ ਲੋਕ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਲੋਕ ਇਹ ਵੀ ਸਲੋਗਨ ਬੋਲਦੇ ਆ ਕਿ ਤੈਨੂੰ ਵੋਟ ਨਹੀਂ ਪਾਣੀ ਜਾਂ ਨੀਟੂ ਸ਼ਟਰ ਵਾਲੇ ਨੂੰ ਪਾ ਦੇਣੀ ਆ, ਠੀਕ ਹੈ।
ਕਹਿੰਦੇ ਸਹੀ ਹੈ ਵੀ ਤੈਨੂੰ ਵੋਟ ਨਹੀਂ ਪਾਣੀ, ਨੀਟੂ ਸ਼ਟਰ ਨੂੰ ਪਾ ਦੇਣੀ।
ਤੇ ਕਈ ਵੇਲੇ ਲੋਕ ਇੱਦਾਂ ਵੀ ਕਹਿ ਦਿੰਦੇ ਆ, ਕਿਸੇ ਮਾੜੇ ਲੀਡਰ ਨੂੰ ਇੱਦਾਂ ਵੀ ਕਹਿ ਦਿੰਦੇ, ਜਾ ਤੇਰਾ ਨੀਟੂ ਸ਼ਟਰਾਂ ਵਾਲੇ ਵਾਲੀ ਹੋਵੇ ਵੀ ਤੈਨੂੰ ਘਰ ਦੇ ਵੀ ਨਾ ਵੋਟ ਪਾਉਣ।
ਕਹਿ ਦਿੰਦੇ ਕਮੈਂਟਾਂ 'ਚ ਵੀ ਕਹਿ ਦਿੰਦੇ।
ਫਿਰ ਉਦੋਂ ਦੁੱਖ ਲੱਗਦਾ ਕਿ ਯਾਰ ਮੈਨੂੰ ਮੇਰੇ ਤੇ ਤਾਂ ਸਲੋਗਨ ਕਿਉਂ ਬਣਾਉਂਦੇ ਆ।
ਮੈਂ ਤੁਹਾਨੂੰ ਦੱਸਣ ਲੱਗਾ, ਇੱਕ ਵਾਰੀ ਮੈਂ ਆ ਗਿਆ ਨਾ ਤੇ ਜਿੰਨੇ ਪਾਰਟੀਆਂ ਦੇ ਹੈਗੇ ਬੰਦੇ ਵਰਕਰ ਹੈਗੇ ਨਾ, ਇਹ ਸਾਰੇ ਉਹੀ ਗੱਲ ਚੱਕਦੇ ਆ ਜਿਹੜੇ ਸੱਚੇ। ਮੈਨੂੰ ਸੱਚੀਆਂ ਤੇ ਸੁੱਚੀਆਂ ਤੇ ਇਮਾਨਦਾਰੀ ਵਾਲੀ ਵੋਟ ਪਾਣੀ ਆ। ਨਾ ਮੈਂ ਕਿਸੇ ਨੂੰ ਪਾਣੀ ਦਾ ਗਲਾਸ ਪਿਲਾਇਆ, ਨਾ ਮੈਂ ਕਿਸੇ ਨੂੰ ਸ਼ਰਾਬ ਦਿੱਤੀ, ਨਾ ਮੈਂ ਕਿਸੇ ਨੂੰ ਰਾਸ਼ਨ ਦਿੱਤਾ, ਨਾ ਮੈਂ ਕਿਸੇ ਨੂੰ ਪੈਸਾ ਦਿੱਤਾ। ਉਹਨਾਂ ਨੇ ਨਿਸਵਾਰਥ ਹੋ ਕੇ ਇੱਕਦਮ ਇਮਾਨਦਾਰੀ ਦੀ ਵੋਟ ਕਰ ਆਲਾ ਫੜ ਨੀਟੂ ਸ਼ਟਰਾਂ ਵਾਲਿਆ। ਔਰ ਮੈਂ ਬਹੁਤ ਵੱਡੀ ਗੱਲ ਦੱਸਣਾ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਵੀ ਚੋਰ ਨਿਸ਼ਾਨ ਸ਼ਟਰ ਸੀਗਾ, ਔਰ ਜਿਮਨੀ ਚੋਣਾਂ ਦੇ ਵਿੱਚ ਵੀ ਮੇਰਾ ਸ਼ਟਰ ਸੀਗਾ। ਮੇਰੇ ਘਰ ਦੀਆਂ 9 ਵੋਟਾਂ ਸੀ, ਨੰਬਰ 9 ਮਿਲਿਆ।
ਅੱਛਾ, ਬਹੁਤੇ ਨੌਜਵਾਨ ਤਾਂ ਕਈ ਵੇਲੇ ਵੀ ਕਹਿੰਦੇ ਦੇਖੇ, ਕਹਿੰਦੇ ਵੋਟ ਪਾਣ ਨਹੀਂ ਸੀ ਜਾਣੀ ਪਰ ਨੀਟੂ ਕਰਕੇ ਚੱਲੇ ਆ।
ਬਿਲਕੁਲ ਸਹੀ ਹੈ ਜੀ, ਉਹ ਕਹਿੰਦੇ ਵੀ ਨੀਟੂ ਸ਼ਟਰਾਂ ਵਾਲੇ ਕਰਕੇ ਚੱਲੇ ਵੋਟ ਪਾਉਣ।
ਤੇ ਨਹੀਂ ਤੇ ਪਾਉਣ ਨਹੀਂ ਜਾਣੀ, ਕਿਉਂਕਿ ਲੋਕ ਅੱਕ ਚੁੱਕੇ ਆ, ਵੋਟ ਤੋਂ ਥੱਕ ਚੁੱਕੇ ਆ। ਕੋਈ ਸਹਾਰਾ ਭਾਜੀ, ਜੇ ਆਮ ਬੰਦੇ ਦੀ ਸੁਣਵਾਈ ਹੋ ਜੇ ਤੇ ਹਰ ਵਾਰੀ ਉਹ ਕਹੂਗਾ ਨਹੀਂ ਕਿ ਇਹ ਲੀਡਰ ਜਾਵੇ, ਉਹ ਕਹੇਗਾ ਇਹੀ ਲੀਡਰ ਰਵੇ।
ਚਲੋ ਚਲੋ, ਹੁਣ ਨਵਾਂ ਸ਼ਹਿਰ ਤੋਂ ਕਦੋਂ ਖੜੋਗੇ?
ਨਵਾਂ ਸ਼ਹਿਰ ਜੇ ਮੌਕਾ ਦੇਵੇਗਾ ਤੇ ਮੈਂ ਤਾਂ ਉਡੀਕ 'ਚ ਹਾਂ
ਵੀ ਇਹ ਵੀ ਸੀਟ ਖਾਲੀ ਹੋਵੇ,
ਕੋਈ ਸੀਟ ਖਾਲੀ ਹੋ। ਮੇਰੀ ਅੱਖ ਹੁਣ ਨਵੇਂ ਸ਼ਹਿਰ ਦੇ ਉੱਤੇ ਆ ਤੇ ਜਾਂ ਫਿਰ ਸੰਗਰੂਰ ਦੇ ਉੱਤੇ ਆ।
ਜਾਂ ਫਿਰ ਏਦਾਂ ਕਰੀਏ, ਚੀਮਾ ਬਾਈ ਤੋਂ ਗਾਣਾ।
ਨਹੀਂ ਨਹੀਂ, ਸੰਗਰੂਰ ਦੇ ਉੱਤੇ ਆ ਜੀ। ਸਮਝ ਗਏ ਇਸ਼ਾਰਾ?
ਅੱਖ ਚੱਕ ਪਾ ਕੇ ਗੱਲ ਕਰੋ,
ਸਮਝ ਗਏ ਨਾ ਇਸ਼ਾਰਾ? ਸੰਗਰੂਰ ਦੇ ਉੱਤੇ,
ਅੱਖ ਚੱਕ, ਹੈਲੋ, ਅੱਖ ਚੱਕ ਪਾ ਕੇ ਗੱਲ ਕਰੋ।
ਸੰਗਰੂਰ ਦੇ ਉੱਤੇ।
ਅੱਛਾ, ਚੀਮਾ ਬਾਈ ਤੋਂ ਗਾਣਾ ਗਵਾ ਦਈਏ ਨਵਾਂ ਸ਼ਹਿਰ ਤੇ, ਹੋ ਸਕਦਾ ਪਨੌਤੀ ਲੱਗ ਜਵੇ।
ਚੀਮਾ, ਤੁਹਾਨੂੰ ਪਤਾ ਚੀਮਾ ਬਾਈ ਦਾ ਉਸਤਾਦ ਕੌਣ?
ਨੀਟੂ ਸ਼ਟਰਾਂ ਵਾਲਾ।
ਨਹੀਂ, ਮੈਂ ਕਹੋ ਕਿ ਉਸਤਾਦ ਤੁਸੀਂ ਆਪੇ ਕਹਿੰਦੇ, ਉਹਨੂੰ ਪਤਾ ਤੇ ਮੈਨੂੰ ਪਤਾ, ਦੂਜੇ ਬੰਦੇ ਨੂੰ ਨਹੀਂ ਪਤਾ ਸਰ ਇੱਕ, ਕਿਉਂਕਿ ਜਿੱਥੋਂ ਸਿੱਖਦਾ ਰਿਹਾ ਨਾ ਉੱਥੇ ਮੈਂ ਵੀ ਜਾਂਦਾ ਰਿਹਾ।
ਅੱਛਾ, ਤੁਸੀਂ ਫਿਰ ਮਤਲਬ ਸਮਕਾਲੀ ਹੋ, ਇੱਕ ਗੁਰ ਭਾਈ, ਗੁਰ ਭਾਈ ਹੋ।
ਮੈਂ ਹਾਂ, ਪਰ ਛੋਟਾ ਭਰਾ ਚੀਮਾ ਆਪਣਾ,
ਫਿਰ ਉਹ ਤੋਂ ਗਾਣਾ ਗਵਾਓ, ਨਵੇਂ ਸ਼ਹਿਰ ਦੀ ਸੀਟ ਖਾਲੀ ਹੋ ਜਾਣੀ ਹੈ।
ਮੈਂ ਕਿਹਾ ਖਾਲੀ ਕਰਾ ਦੇਣੀ ਆ ਭਾਈ, ਖਾਲੀ ਕਰ ਦੇ, ਕੋਈ ਦੋ ਸੀਟਾਂ ਖਾਲੀ ਕਰੀ ਮੇਰੇ ਵੀਰ, ਮੈਂ ਬੜਾ ਪਰੇਸ਼ਾਨ ਆ। ਵੈਸੇ ਇੱਕ ਤਾਂ ਜਲੰਧਰ 'ਚ ਖਾਲੀ ਹੋਣ ਵਾਲੀ ਹੈ, ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਆ ਉਹਦਾ। ਜਿੰਨੀ ਬੇਸਬਰੀ ਮੈਨੂੰ ਆ, ਸ਼ਾਇਦ ਮੇਰੇ ਤੋਂ ਵੱਧ ਲੋਕਾਂ ਨੂੰ ਆ।
ਅੱਛਾ, ਅੱਜ ਤੁਸੀਂ ਉਹ WWE ਦੇ ਜਿਹੜੇ ਰਿੰਗ ਵਿੱਚ ਅੰਦਰ ਰੈਫਰੀ ਹੁੰਦਾ, ਉਹ ਟੀ-ਸ਼ਰਟ ਪਾ ਕੇ ਆਏ,
ਭਾਜੀ ਇਹ ਨਾ ਖਲੀ ਨੇ, ਜਿਹਨੇ ਮੈਨੂੰ ਬੰਦੇ ਨੇ ਬਾਂਹ ਤੋੜੀ ਸੀ, ਮੈਂ ਉਹਦੀ ਚੱਕ ਲਿਆ ਸੀ।
ਉਹੀ ਹੈ?
ਆ ਦੇਖੋ, ਬਿਲਕੁਲ ਸਹੀ ਪਹਿਚਾਨਿਆ, ਮੈਂ ਉਹਦੀ ਚੱਕੀ ਹੈ।
ਮੈਂ ਸਹੀ ਪਹਿਚਾਨਿਆ? ਜੀ ਜੀ ਜੀ। ਚਲੋ, ਜਾਂਦੇ ਜਾਂਦੇ ਇੱਕ ਕੋਈ ਸੁਨੇਹਾ। ਦੇਖੋ, ਮੈਂ ਜਿਹੜੀ ਤੁਹਾਨੂੰ ਬੇਨਤੀ ਕੀਤੀ, ਮੈਨੂੰ ਬੜਾ ਚੰਗਾ ਲੱਗਿਆ, ਤੁਸੀਂ ਬੜੇ ਸੰਵੇਦਨਸ਼ੀਲ ਹੋ ਕੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਨਾਲ ਦੀ ਨਾਲ ਚਲੋ ਹਾਸਾ ਠੇਠਾ ਤਾਂ ਹੋਣਾ ਚਾਹੀਦਾ, ਨਹੀਂ ਤਾਂ ਲੋਕ ਬੋਰ ਵੀ ਹੋ ਜਾਂਦੇ ਆ। ਕੋਈ ਜਾਂਦੇ ਜਾਂਦੇ ਸੁਨੇਹਾ ਦੇਣਾ ਚਾਹੋ? ਮੈਂ ਇੱਕ ਨਾ ਕਿਤੇ ਨਾ ਕਿਤੇ ਹੱਸਦੇ ਚਿਹਰੇ ਪਿੱਛੇ ਇੱਕ ਦਰਦ ਵੀ ਦੇਖਿਆ।
ਮੈਂ ਇੱਕ ਨਸ਼ੇ ਦੇ ਗਾਣਾ ਲਿਖਿਆ, ਮੈਂ ਸੁਣਾ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ, ਵੇਖ ਬਾਬਾ ਸਾਹਿਬ ਆ ਕੇ, ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਹੀ ਭੁੱਖ ਨੇ, ਕੁਰਸੀ ਦੀ ਹੀ ਭੁੱਖ ਨੇ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ, ਵੇਖ ਬਾਬਾ ਸਾਹਿਬ ਆ ਕੇ, ਢਹਿੰਦੇ ਕਿਲੇ ਉਮੀਦਾਂ ਦੇ।
ਕੀ ਬਾਤ ਹੈ, ਕੀ ਬਾਤ ਹੈ। ਕਰ ਦੋ, ਕਰ ਦੋ, ਕਰ ਦੋ ਜੀ।
ਇੱਕ ਮੇਰਾ ਗਾਣਾ ਹੋਰ ਹੈ ਜੀ, ਅਸੀਂ ਸਿੱਧੇ ਸਾ।
ਉਹ ਵੀ ਆਉਣ।
ਦੇਖੋ ਜਿਹੜੇ ਆ ਹੁਣ ਮੈਂ ਵੋਟਾਂ ਤੇ ਸਿੱਧੂ ਮੂਸੇਵਾਲਾ ਗਾਇਆ, ਆਪਾਂ ਕਹਿੰਦੇ ਵੀ ਸਿੱਧੂ ਮੂਸੇਵਾਲੇ ਫਾਦਰ ਸਾਹਿਬ ਨੂੰ ਲੋਕੀ ਲੀਡਰ ਕਹਿੰਦੇ ਵੀ ਇਹ ਚੋਣਾਂ ਵਿੱਚ ਨਾ ਆਵੇ, ਇਹਨੂੰ ਸਾਰੇ ਬੰਦੇ ਆਉਂਦੇ ਆ, ਤੇ ਜੇ ਚੋਣਾਂ ਵਿੱਚ ਆਏਗਾ ਇਹਨੂੰ ਇਨਸਾਫ ਕਿੱਥੋਂ ਮਿਲੇਗਾ? ਆਪਣੇ ਪੁੱਤ ਦਾ ਇਨਸਾਫ ਕਿੱਦਾਂ ਮਿਲੇਗਾ ਉਹਨੂੰ? ਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਨੇ ਗਾਣਾ ਲਿਖਿਆ ਸੀ ਇੱਕ, ਅਸੀਂ ਸਿੱਧੇ ਸਾਦੇ ਬਿੰਗ ਵਰਲਡ ਨਹੀਂ ਆਉਂਦੇ, ਬਸ ਸਬਰ ਹੈ ਸਾਡਾ ਰੌਲਾ ਨਹੀਂ ਪਾਉਂਦੇ, ਕਰਮਾਂ ਦੇ ਲੇਖੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ ਨੀ, ਫਕਰਾਂ ਦੇ ਨਾਲ ਹਾਏ ਕਰੀਏ ਬਦੀਆਂ, ਸਾਥੋਂ ਲਿਖ ਕੇ ਲੈ ਲੈ ਪਛਤਾਵੇਂ। ਕਿਉਂਕਿ ਆਪਾਂ ਲੀਡਰ ਆਪ ਹੀ ਬਣਾਉਂਦੇ ਆ, ਉਸ ਤੋਂ ਬਾਅਦ ਆਪਣੇ ਹੱਥਾਂ ਵੱਲ ਦੇਖਦੇ ਕਿ ਵੋਟ ਇਸੇ ਹੱਥਾਂ ਨਾਲ ਪਾਈ ਸੀ ਨਾ, ਰਾਸ਼ਨ ਇਸੇ ਹੱਥਾਂ ਨਾਲ ਲਿਆ ਸੀ ਨਾ, ਪੈਸੇ ਇਸੇ ਹੱਥਾਂ ਨਾਲ ਗਿਣੇ ਸੀ ਨਾ। ਤੇ ਅੱਜ ਸਾਡੀ ਸੁਣਵਾਈ ਵੀ ਥਾਣੇ 'ਚ ਉਨੀ ਹੋ ਰਹੀ ਹੈ, ਸਾਡੀ ਕਾਰਪੋਰੇਸ਼ਨ 'ਚ ਸੁਣਵਾਈ ਉਨੀ ਹੋ ਰਹੀ ਹੈ, ਸਾਡੀ ਇੱਕ ਮੰਤਰੀ ਨੂੰ ਮਿਲਣ ਜਾਣਾ ਬਾਹਰ ਖੜਾ ਕਰ ਦਿੰਦਾ ਧੁੱਪ 'ਚ, ਸੁਣਵਾਈ ਉਨੀ ਹੋ ਰਹੀ ਹੈ। ਸਾਡੇ ਨਾਲ ਹਰ ਜਗ੍ਹਾ ਧੱਕਾ ਹੋ ਰਿਹਾ। ਅੱਜ ਵੋਟਾਂ ਵਾਲਾ ਜਿਹਨੂੰ ਅਸੀਂ ਵੋਟ ਦਾ ਬਟਨ ਦੱਬੇ, ਉਹ ਕਿੱਥੇ ਹੈ?
ਜੀ ਜੀ, ਚਲੋ ਬਹੁਤ ਸ਼ੁਕਰੀਆ ਨੀਤੂ ਜੀ, ਤੁਸੀਂ ਸਮਾਂ ਦਿੱਤਾ। ਔਰ ਨਾਲ ਦੀ ਨਾਲ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ, ਇਹਨਾਂ ਨੇ ਕਿਹਾ ਜੋ ਫੱਕਰਾਂ ਨਾਲ ਤੂੰ ਕਰੀਆਂ ਵਧੀਆਂ, ਮੈਥੋਂ ਲਿਖ ਕੇ ਲੈ ਲੈ ਪਛਤਾਏਂਗੀ, ਕਿਉਂਕਿ ਨਵਾਂ ਸ਼ਹਿਰ 'ਚ ਵੀ ਪੰਜਾਬ 'ਚ ਵੀ ਲੀਡਰ ਲੋਕਾਂ ਨਾਲ ਵਧੀਆ ਕਰਦੇ ਆ ਔਰ ਮੈਨੂੰ ਉਮੀਦ ਹੈ ਕਿ ਪਛਤਾਉਣਗੇ। ਔਰ ਮੈਂ ਅਖੀਰ 'ਚ ਲੀਡਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਾ ਤੈਨੂੰ ਵੋਟ ਨਹੀਂ ਪਾਣੀ, ਭਾਵੇਂ ਨੀਟੂ ਸ਼ਟਰ ਵਾਲੇ ਨੂੰ ਪਾਣੀ ਪੈ ਜਾਵੇ, ਤੈਨੂੰ ਵੋਟ ਨਹੀਂ ਪਾਣੀ, ਕਿਉਂਕਿ ਤੁਸੀਂ ਪੰਜਾਬ ਦਾ ਕੁਝ ਨਹੀਂ ਸਵਾਰਿਆ। ਬਹੁਤ ਬਹੁਤ ਸ਼ੁਕਰੀਆ। ਕਰ ਦੋ, ਕਰ ਦੋ, ਬਹੁਤ ਸ਼ੁਕਰੀਆ। ਜੈਦੇਵ ਗੋਗਾ ਜੀ ਵੱਲੋਂ ਸਨਮਾਨ ਕੀਤਾ ਗਿਆ। ਚਲੋ ਬਹੁਤ ਸ਼ੁਕਰੀਆ।